ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਤੇਜ਼ ਰਫ਼ਤਾਰ ਟਰਾਲੇ ਦੇ ਵੱਲੋਂ ਦੋ ਨੌਜਵਾਨਾਂ ਦੀ ਪਲਾਂ ਦੇ ਵਿੱਚ ਜਾਨ ਲੈ ਲਈ। ਦੱਸਦੀ ਹੈ ਕਿ ਤਿੰਨੋਂ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਕੰਮ ਤੋਂ ਘਰ ਜਿਹੜੇ ਜਾ ਰਹੇ ਸੀ ਤੇ ਰਾਹ ਦੇ ਵਿੱਚ ਇਹ ਹਾਦਸਾ ਵਾਪਰਿਆ। ਕਿਹਾ ਜਾ ਰਿਹਾ ਹੈ ਕਿ ਟਰਾਲੇ ਦੀ ਤੇਜ਼ ਸਪੀਡ ਸੀ, ਪਿੱਛੋਂ ਲਿਆ ਕੇ ਨੌਜਵਾਨਾਂ ਨੂੰ ਟੱਕਰ ਮਾਰੀ, ਕਾਫੀ ਦੂਰ ਤੱਕ ਘਸੀਟਦਾ ਲੈ ਜਾਂਦਾ ਹੈ ਟਰਾਲਾ, ਜਿਸ ਕਰਕੇ ਦੋ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਸੋ ਲਗਾਤਾਰ ਪੰਜਾਬ ਦੇ ਵਿੱਚ ਸੜਕੀ ਹਾਦਸਿਆਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਜ਼ਿਆਦਾਤਰ ਕਾਰਨ ਤੇਜ਼ ਰਫ਼ਤਾਰ ਬਣਦੇ ਨੇ, ਮੌਤ ਦਾ ਕਾਰਨ ਬਣ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਤਸਵੀਰਾਂ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੋ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਚੁੱਕੀ ਹੈ। ਇਹੀ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਟਰਾਲੇ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ ਤਾਂ ਪਿੱਛੋਂ ਲਿਆ ਕੇ ਨੌਜਵਾਨਾਂ ਨੂੰ ਟੱਕਰ ਮਾਰੀ ਜਾਂਦੀ ਹੈ, ਕਾਫੀ ਦੂਰ ਤੱਕ ਘਸੀਟਦਾ ਲੈ ਗਿਆ। ਦਸ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ। ਮੌਕੇ ਤੇ ਹੀ ਦੋ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਨੂੰ ਇਲਾਜ ਲਈ ਸ਼੍ਰੀ ਮੁਕਤਸਰ ਸਾਹਿਬ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਮ੍ਰਿਤਕ ਨੌਜਵਾਨਾਂ ਦੀ ਉਮਰ ਕਰੀਬ ਉੱਨੀ ਸਾਲ ਦੇ ਦੇ ਕਰੀਬ ਜਿਹੜੀ ਇਹ ਦੱਸੀ ਜਾ ਰਹੀ ਹੈ। ਮ੍ਰਿਤਕ ਦੋਨਾਂ ਨੌਜਵਾਨਾਂ ਦਾ ਨਾਮ ਹਰਨੂਰ ਕੁਮਾਰ ਤੇ ਭਰਤ ਹੈ। ਨੌਜਵਾਨ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਨੇ। ਤਿੰਨੋਂ ਨੌਜਵਾਨ ਜਿਹੜਾ ਕੰਮ ਤੋਂ ਘਰ ਵਾਪਸ ਪਰਤ ਰਹੇ ਸੀ ਤਾਂ ਇਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ। ਪੁਲਿਸ ਨੇ ਟਰਾਲੇ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ। ਹਾਲਾਂਕਿ ਪੁਲਿਸ ਦੇ ਵੱਲੋਂ ਵੀ ਇਹ ਦੱਸਿਆ ਗਿਆ ਕਿ ਟਰਾਲੇ ਚਾਲਕ ਦੀ ਗਲਤੀ ਦੇ ਕਾਰਨ ਇਹ ਹਾਦਸਾ ਵਾਪਰਿਆ।
ਮੇਰਾ ਸੋਮਾ ਸਿੰਘ ਜੀ।
ਅਹ ਰਾਤ ਕੀ ਘਟਨਾ ਹੋਈ ਹੈ?
ਐਕਸੀਡੈਂਟ ਹੋਇਆ ਜੀ।
ਤੇ ਕਿਹਦਾ ਸੀ, ਕੀ ਲੱਗਦਾ ਸੀ ਤੁਹਾਡਾ?
ਮੇਰਾ ਮੇਰਾ ਬੇਟਾ ਸੀਗਾ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹ ਉੱਨੀ ਸਾਲਾਂ ਦਾ ਸੀ।
ਕੀ ਨਾਮ ਕੀ ਸੀਗਾ?
ਜਸਨੂਰ ਸਿੰਘ ਜੀ।
ਕਾਹਦੇ ਨਾਲ ਹਾਦਸਾ ਹੋਇਆ ਹੈ?
ਇਹ ਹਾਂ, ਹਰਨੂਰ ਹਰਨੂਰ ਸਿੰਘ।
ਹਮ, ਕਾਹਦੇ ਨਾਲ ਹਾਦਸਾ ਹੋਇਆ?
ਤੇ ਇਹ ਟਰੱਕ ਚੜਾਤਾ ਜੀ ਉਹਦੇ ਉੱਤੇ ਮਗਰੋਂ ਲਿਆ ਕੇ ਬੰਦੇ ਨੇ।
ਠੀਕ ਹੈ, ਕਿੱਥੇ ਜਾ ਰਹੇ ਸੀਗੇ?
ਮੁੰਡੇ ਮੇਰੇ ਆ ਰਹੇ ਸੀ ਉਧਰੋਂ ਕੋਟਕਪੂਰਾ ਰੋਡ ਤੋਂ ਘਰ ਕਰਨੀ ਨੂੰ।
ਘਰ ਨੂੰ ਆ ਰਹੇ?
ਇਹ ਵੀ ਟਰੱਕ ਕੋਟਕਪੂਰਾ ਰੋਡ ਤੋਂ ਹੀ ਆ ਰਿਹਾ ਸੀਗਾ। ਟਰੱਕ ਬਹੁਤ ਤੇਜ਼ ਸੀਗਾ ਤੇ ਟਰੱਕ ਲੱਤੜ ਕੇ ਉਹਦੇ ਗਾਂਹ।
ਕਾਸ ਤੇ ਸੀਗੇ?
ਇਹ ਮੋਟਰਸਾਈਕਲ ਤੇ ਸੀ।
ਠੀਕ, ਕਿੰਨੇ ਜਾਣੇ ਡੈਥ ਹੋਈ ਹੈ?
ਸਪਲੈਂਡਰ ਮੋਟਰਸਾਈਕਲ ਸੀ। ਹਾਂਜੀ।
ਕਿੰਨੇ ਜਾਣੇ ਦੀ ਡੈਥ ਹੋਈ ਹੈ ਇਹ 'ਚ?
ਦੋ ਜਣਿਆਂ ਦੀ ਹੋਈ ਹੈ ਜੀ।
ਇੱਕ ਜ਼ਖਮੀ ਹੈ?
ਇੱਕ ਜ਼ਖਮੀ ਹੈ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਇਨਸਾਫ ਮਿਲ ਜੇ ਸਾਨੂੰ ਬਸ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਢੇ ਨੌ ਵਜੇ ਦੀ ਰਾਤ ਦੀ।
ਕੀ ਨਾਮ ਹੈ ਤੁਹਾਡਾ?
ਅਮਿਤ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੁਕਤਸਰ ਜੀ।
ਅਹ ਕੀ ਘਟਨਾ ਹੋਈ ਰਾਤ?
ਇਹ ਬੱਚੇ ਕੰਮ ਗਏ ਸੀਗੇ, ਉੱਥੋਂ ਵਾਪਸ ਆ ਰਹੇ ਸੀ ਤੇ ਪਿੱਛੋਂ ਟਰੱਕ ਆਇਆ ਬਹੁਤ ਤੇਜ਼ ਤੇ ਮੋਟਰਸਾਈਕਲ ਦੇ ਉੱਤੇ ਚੜ੍ਹਾਤਾ ਉਹਨੇ।
ਹੂੰ ਹੂੰ ਹੂੰ
ਤੇ ਇਹ ਤਿੰਨ ਜਣੇ ਸੀਗੇ ਜੀ।
ਕਿੰਨੇ ਜਾਣੇ ਸੀਗੇ? ਕਿੰਨੇ ਡੈਥ ਹੋ ਗਈ?
ਦੋ ਜਣਿਆਂ ਦੀ।
ਕੀ ਕੀ ਨਾਮ ਸੀ ਉਹਨਾਂ ਦੇ?
ਇੱਕ ਭਾਰਤ ਸੀਗਾ ਜੀ, ਇੱਕ ਹੈਰੀ ਸੀਗਾ ਜੀ।
ਹੂੰ ਠੀਕ ਹੈ ਜੀ। ਤੁਹਾਡੇ ਕੀ ਲੱਗਦਾ ਸੀ ਮੁੰਡਾ?
ਇੱਕ ਤਾਂ ਮੇਰਾ ਆਪਦਾ ਮੁੰਡਾ ਹੀ ਸੀ, ਇੱਕ ਉਹਦਾ ਦੋਸਤ ਸੀਗਾ ਨਾਲ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਉੱਨੀ ਕੁ ਸਾਲ ਦੇ ਸੀ ਦੋਨੇ ਹੀ।
ਠੀਕ ਹੈ। ਤੀ- ਤੀਜੇ ਦੀ ਬੱਚਤ ਬੱਚਤ ਹੈ ਕਿ?
ਤੀਜਾ ਵੀ ਬਹੁਤ ਸੀਰੀਅਸ ਹੀ ਹੈ ਜੀ ਉਹ ਵੀ।
ਉਹ ਕਿੱਥੇ, ਇੱਥੇ ਰੈਫਰ ਹੈ ਜਾਂ ਕ- ਗਾਂਹ ਕਰ ਦਿੱਤਾ?
ਉਹ ਊਸ਼ਾ ਗੁਪਤਾ ਦੇ ਆਪਣੇ ਲੋਕਲ ਹੀ ਹੈ ਸ਼ਹਿਰ 'ਚ।
ਠੀਕ ਹੈ। ਤੇ ਉਹ ਟਰਾਲੇ ਵਾਲਾ ਫੜਿਆ ਗਿਆ ਜੀ?
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ ਇਹ?
ਇਹ ਕੋਈ ਰਾਤ ਨੂੰ ਨੌ ਕੁ ਵਜੇ ਦੀ ਗੱਲ ਹੈ।
ਕਿੱਥੇ ਐਕਸੀਡੈਂਟ ਕਿੱਥੇ ਹੈ?
ਇਹ ਆਪਣੇ ਗੌਰਮੈਂਟ ਕਾਲਜ ਕੋਟਕਪੂਰਾ ਰੋਡ ਤੇ।
ਕਿੱਥੇ ਘਰ ਜਾ ਰਹੇ ਸੀਗੇ ਬੱਚੇ?
ਹਾਂਜੀ, ਵਾਪਸ ਆ ਰਹੇ ਸੀ ਕੰਮ ਤੋਂ।
ਕੀ ਕੰਮ ਕੀ ਕਰਦੇ ਨੇ?
ਇਹ ਪਾਰਸਲ ਦਾ ਕੰਮ ਕਰਦੇ ਜੀ। ਪਾਰਸਲ ਦੇ ਕੇ ਮਾਡਲ ਟਾਊਨ 'ਚ ਤੇ ਘਰ ਨੂੰ ਆ ਰਹੇ ਸੀ।
ਇੱਕ ਟਰੱਕ ਆ ਰਿਹਾ ਸੀਗਾ ਕੋਟਕਪੂਰਾ ਸਾਈਡ ਤੋਂ ਤੇ ਤਿੰਨ ਮੁੰਡੇ ਮੋਟਰਸਾਈਕਲ ਤੇ ਜ- ਆ ਰਹੇ ਸੀ ਸ਼ਹਿਰ ਵੱਲ ਨੂੰ, ਤੇ ਪਿੱਛੋਂ ਲੱਪ ਇੱਕ ਟਰੱਕ ਆਇਆ, ਜਿਹਦੀ ਲਾਪਰਵਾਹੀ ਤੇ ਨਿਗਹਿਲੀ ਦੇ ਕਾਰਨ ਉਹ ਟਰੱਕ ਉਹ ਮੋਟਰਸਾਈਕਲ ਦੇ ਉੱਪਰ ਚੜ੍ਹ ਗਿਆ, ਜਿੱਥੇ ਔਨ the spot ਦੋ ਲੜਕਿਆਂ ਦੀ ਡੈਥ ਹੋ ਗਈ ਆ। ਇੱਕ ਲੜਕੇ ਨੂੰ ਐਡਮਿਟ ਕਰਾਇਆ ਗਿਆ ਹਸਪਤਾਲ ਤੇ ਹੁਣ ਐਫ ਆਈ ਲੌਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਲੋਕ ਕਿੱਥੋਂ ਦੇ ਰਹਿਣ ਵਾਲੇ ਸੀ ਜਿਨ੍ਹਾਂ ਦੀ ਮੌਤ ਹੋਈ ਹੈ ਜੀ?
ਇਹ ਲੋਕਲ ਮੁਕਤਸਰ ਦੇ ਰਹਿਣ ਵਾਲੇ ਤਿੰਨੋਂ ਬੱਚੇ।
ਸਰ, ਟਰੱਕ ਦਾ ਪਤਾ ਲੱਗਾ ਕਿੱਥੋਂ ਦਾ ਜੀ?
ਇਹ ਟਰੱਕ ਆਪਾਂ ਕਬਜ਼ੇ 'ਚ ਲੈ ਲਿਆ ਤੇ ਹਾਂਜੀ, ਬਾਕੀ ਅਗਲੀ ਤਫਤੀਸ਼ ਜਾਰੀ ਹੈ।
ਜੀ।